ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੈਂ ਤਿੰਨ ਸ਼ਬਦ ਬੋਲਦਾ ਹੁੰਨਾ, ਉਹ ਸ਼ਬਦ ਉਹਨਾਂ ਨੂੰ ਤਾਂ ਵਧੀਆ ਲੱਗਦੇ ਨੇ ਜਿਹੜੇ ਸੱਚ ਸੁਣਦੇ ਨੇ, ਸੱਚ ਦੇ ਨਾਲ ਖੜ੍ਹਦੇ ਨੇ, ਪਰ ਜਿਨ੍ਹਾਂ ਦੇ ਸੱਚ ਹਾਜ਼ਮ ਨਹੀਂ ਹੁੰਦਾ ਉਹਨਾਂ ਨੂੰ ਇਹ ਖੱਚ, ਕਤੀੜ, ਭੇੜ ਸ਼ਬਦ ਬਹੁਤ ਭੈੜੇ ਲੱਗਦੇ, ਉਹਨਾਂ ਨੂੰ ਅੱਗ ਲੱਗਦੀ ਹੈ। ਮੈਂ ਜਿਹੜੀ ਅੱਜ ਗੱਲ ਕਹਿਣ ਲੱਗਾ, ਧਿਆਨ ਦੇ ਨਾਲ ਸੁਣਿਓ। vishavdeepfazilka ਜਿਹਦੇ ਤੇ ਪਰਚਾ ਹੋਇਆ ਤੇ ਉਹ ਪੰਚਾਇਤ ਸੈਕਟਰੀ ਦੇ ਨਾਲ ਕੋਈ ਜ਼ਮੀਨ ਖਾਤਰ ਕੋਈ ਝਗੜਾ ਵਗੈਰਾ ਸੀ, ਉਹ ਸਿਸਟਮ ਦੇ ਵਿੱਚ ਉਲਝ ਗਿਆ ਤੇ ਉਹਦੇ ਤੇ ਪਰਚਾ ਹੋ ਗਿਆ। ਤੇ ਹੁਣ ਜਿਨ੍ਹਾਂ ਦੇ ਇਕੱਠਾਂ ਵਿੱਚ ਆ ਕੇ ਉਹ ਬੋਲਦਾ ਸੀ, ਜਿਨ੍ਹਾਂ ਪਿੱਛੇ ਪੂਛ ਚੱਕੇ ਫਿਰਦਾ ਸੀ, ਭਾਵੇਂ lakhasidhana ਹੋਵੇ, ਭਾਵੇਂ bhanasidhu ਹੋਵੇ, ਭਾਵੇਂ ਖੁਦ ਮੁਖਤਿਆਰੀ ਵਾਲਾ sukhpalkhaira ਹੋਵੇ, ਭਾਵੇਂ ਸਿਮਰਨਜੀਤ ਮਾਨ ਹੋਵੇ, rafftarrai ਵਰਗੇ ਖੱਚ ਹੋਣ ਜਾਂ ਰੰਧਾਵੇ ਵਰਗੇ ਮੱਸੀ ਵਾਲੇ, ਤੇ ਇਹ ਸਾਰੇ ਹੀ ਹੁਣ ਚੁੱਪ ਵੱਟੀ ਬੈਠੇ ਆ। ਕੋਈ ਉਹਦੇ ਨਾਲ ਖੜ੍ਹ ਨਹੀਂ ਰਿਹਾ, ਕੋਈ ਹਾਂ ਦਾ ਨਾਅਰਾ ਨਹੀਂ ਮਾਰ ਰਿਹਾ। ਕੁਝ ਇਨਸਾਨ ਹੈਗੇ ਨੇ ਜਿਹੜੇ ਸੱਚ ਦੇ ਨਾਲ ਖੜ੍ਹਦੇ ਨੇ, ਹਾਂ ਦਾ ਨਾਅਰਾ ਮਾਰਦੇ ਨੇ, ਪਰ vishavdeepfazilka ਜਿਹੜਾ ਮੁੰਡਾ ਬਾਹਲਾ ਕਈ ਵਾਰੀ ਤੱਤਾ ਹੋ ਕੇ ਬੋਲਦਾ ਸੀ, ਭਗਵੰਤ ਮਾਨ ਨੂੰ ਵੀ ਕਈ ਵਾਰੀ ਗਾਲੀ ਗਲੋਚ ਕਰ ਗਿਆ, ਹੋਰ ਕਈ ਲੀਡਰਾਂ ਨੂੰ ਉਹ ਤੱਤਾ ਹੋ ਕੇ ਬੋਲਿਆ। ਕਿਤੇ ਨਾ ਕਿਤੇ ਬੰਦਾ ਜਜ਼ਬਾਤੀ ਹੋ ਕੇ ਇਹ ਗੱਲਾਂ ਕਰ ਜਾਂਦਾ ਹੈ, ਪਰ ਉਹ ਇਹ ਨਹੀਂ ਵੇਖਦਾ ਕਿ ਮੈਂ ਜਿੰਨਾ ਕੁ ਬੋਲਦਾ ਉਨਾ ਕੁ ਮੈਨੂੰ ਕਿਸੇ ਦਾ ਸਹਾਰਾ ਮਿਲੂ ਜਾਂ ਨਾ ਮਿਲੂ। ਮੈਂ ਇੱਥੇ ਇੱਕ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਅੱਜ ਦਾ ਸਮਾਂ ਹੈ ਨਾ, ਪ੍ਰੈਜ਼ੈਂਟ, ਇਹਦੇ ਵਿੱਚ ਉਹ ਬੰਦਾ ਤਾਕਤਵਰ ਹੈ ਜਿਹੜਾ ਬੰਦਾ ਇਕੱਲਾ ਤੁਰਨ ਦੀ ਆਦਤ ਪਾ ਲੈਂਦਾ ਹੈ। ਜਿਹੜਾ ਬੰਦਾ ਭੀੜ ਦਾ ਸਹਾਰਾ ਬਣਦਾ ਨਾ ਜਾਂ ਭੀੜ ਦਾ ਸਹਾਰਾ ਭਾਲਦਾ, ਉਹ ਬੰਦਾ ਕਦੇ ਵੀ ਟੁੱਟ ਸਕਦਾ, ਕਦੇ ਵੀ ਉਹ ਮੈਦਾਨ ਛੱਡ ਕੇ ਭੱਜ ਸਕਦਾ। ਮੈਂ ਹਮੇਸ਼ਾ ਇਹ ਗੱਲ ਬੜੇ ਜਜ਼ਬੇ ਦੇ ਨਾਲ ਕਹਿੰਦਾ ਹੁੰਦਾ ਕਿ ਇਹ ਸੰਸਾਰ ਦੇ ਅੰਦਰ ਜਿੱਡੀ ਵੱਡੀ ਭੀੜ ਹੋਊ ਤੇ ਓਡੀ ਵੱਡੀ ਭੇਡਾਂ ਦੀ ਕਤਾਰ ਗਿਣੀ ਜਾਣੀ ਹੈ।
ਭੀੜ ਹਮੇਸ਼ਾ ਉਹਨਾਂ ਤਮਾਸ਼ਬੀਨ ਬੰਦਿਆਂ ਦੀ ਹੁੰਦੀ ਹੈ ਜਿਨ੍ਹਾਂ ਦੇ ਕੋਲੇ ਕੋਈ ਤੱਥ, ਕੋਈ ਲੌਜਿਕ, ਕੋਈ ਦਲੀਲ ਨਹੀਂ ਹੁੰਦੀ। ਭੀੜ ਦੇ ਵਿੱਚ ਹਮੇਸ਼ਾ ਉਹ ਲੋਕ ਹੁੰਦੇ ਨੇ ਜਿਹੜੇ ਤਮਾਸ਼ਬੀਨ ਹੋ ਕੇ ਕਿਸੇ ਦਾ ਤਮਾਸ਼ਾ ਵੇਖਦੇ ਨੇ, ਤੇ ਉਹ ਭੀੜ ਦੇ ਲੋਕ ਕਦੇ ਵੀ ਕਿਸੇ ਦੇ ਹੱਕ ਵਿੱਚ ਨਹੀਂ ਖੜ੍ਹ ਸਕਦੇ। ਬਸ ਇਹ ਕਹਿ ਲਈਏ ਕਿ ਜਿਹੜਾ ਆਜੜੀ ਹੁੰਦਾ ਨਾ, ਉਹਦੀ ਛਟੀ ਦੇ ਅੱਗੇ ਭੇਡਾਂ ਦਾ ਇਕੱਠ ਹੁੰਦਾ, ਤੇ ਜੇ ਭੇਡਾਂ ਨੂੰ ਚਾਰਨ ਵਾਲਾ ਆਜੜੀ ਛਟੀ ਨੂੰ ਥੋੜ੍ਹਾ ਜਿਹਾ ਪਾਛੇ ਕਰ ਲਏ, ਭੇਡਾਂ ਵਿਖਰ ਜਾਂਦੀਆਂ ਨੇ, ਪਤਾ ਨਹੀਂ ਕਿੱਥੇ ਕਿੱਥੇ ਚਲੀਆਂ ਜਾਣ। ਤੇ ਬਸ ਇਹ ਹਾਲ ਇਹ ਭੀੜ ਦੇ ਵਿੱਚ ਤਮਾਸ਼ਬੀਨ ਬੰਦਿਆਂ ਦਾ ਹੁੰਦਾ। ਮੈਂ ਜਿਹੜੀ ਗੱਲ vishavdeepfazilka ਦੀ ਕੀਤੀ ਹੈ, ਉਹਨੇ ਬੜੇ ਮਾਣ ਦੇ ਨਾਲ ਕਿਤੇ ਖਹਿਰੇ ਦੇ ਇਕੱਠ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ, ਕਿਤੇ ਮਾਨ ਦੇ ਇਕੱਠ ਵਿੱਚ, ਕਿਤੇ ਭਾਨੇ ਦੇ ਇਕੱਠ ਵਿੱਚ, ਕਿਤੇ ਲੱਖੇ ਦੇ ਇਕੱਠ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ। ਉਹਨੂੰ ਸ਼ਾਇਦ ਆਪਣੇ ਆਪ ਨੂੰ ਇਹ ਲੱਗਦਾ ਸੀ ਕਿ ਮੈਂ ਬਹੁਤ ਵੱਡੇ ਇਕੱਠ ਦੇ ਵਿੱਚ ਖੜ੍ਹਾ, ਸ਼ਾਇਦ ਇਹ ਇਕੱਠ ਮੇਰਾ ਸਾਥ ਦੇਵੇਗਾ। ਮੈਂ ਜਿਹੜੀ ਬੇਨਤੀ ਕਰਨ ਲੱਗਾ ਨਾ, ਇਹ ਇਕੱਲੇ ਵਿਸ਼ਵਦੀਪ ਲਈ ਨਹੀਂ, ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਬੰਦੇ ਜਜ਼ਬਾਤੀ ਹੋ ਕੇ ਫਜ਼ੂਲ ਬੋਲ ਜਾਂਦੇ ਆ, ਜਜ਼ਬਾਤੀ ਹੋ ਕੇ ਗਾਲੀ ਗਲੋਚ ਕਰ ਜਾਂਦੇ ਆ, ਜਿਹੜੇ ਭੀੜ ਨੂੰ ਸਹਾਰਾ ਬਣਾਉਂਦੇ ਆ, ਉਹਨਾਂ ਸਾਰੇ ਲੋਕਾਂ ਲਈ ਗੱਲ ਕਰਦਾ। ਹਾਲਾਂਕਿ ਜੇ ਕਿਤੇ ਉਹਦੇ ਹੱਕ ਵਿੱਚ ਇਕੱਠ ਰੱਖਿਆ ਜਾਊ ਤਾਂ ਮੈਂ ਜ਼ਰੂਰ ਜਾ ਕੇ ਹਾਂ ਦਾ ਨਾਅਰਾ ਮਾਰਾਂਗਾ, ਕੋਈ ਸ਼ੱਕ ਨਹੀਂ। ਭਾਵੇਂ ਬੰਦਾ ਜਜ਼ਬਾਤੀ ਹੋ ਕੇ ਬੋਲਦਾ, ਜੇ ਸੱਚ ਬੋਲਦਾ ਤਾਂ ਉਹਦੇ ਨਾਲ ਖੜ੍ਹਨਾ ਜ਼ਰੂਰੀ ਹੁੰਦਾ। ਮੇਰੀ ਟੀਮ ਦੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਨੇ, ਉਹਨਾਂ ਦੇ ਮੈਨੂੰ ਫੋਨ ਆਏ ਨੇ, ਖਾਸ ਕਰਕੇ ਕ੍ਰਿਸ਼ਨ ਲਾਲ ਚੌਧਰੀ ਜਾਂ ਹੋਰ ਵੀ ਜਿਹੜੇ ਸੱਜਣ ਮਿੱਤਰ ਨੇ, ਉਹਨਾਂ ਦੀ ਹਾਂ ਵਿੱਚ ਹਾਂ ਆਪਾਂ ਮਿਲਾਈ ਹੈ, ਮਿਲਾਉਂਦੇ ਰਵਾਂਗੇ। ਪਰ ਜਿਹੜੀਆਂ ਖੱਚਾਂ ਦੇ ਪਿੱਛੇ ਉਹ ਬੋਲਦਾ ਸੀ, ਉਹਨਾਂ ਦਾ ਮੈਂ ਨਾਂ ਲੈ ਤਾ, lakhasidhana, ਸਿਮਰਨਜੀਤ ਮਾਨ, bhanasidhu, rajkhalsa, ਮੱਸੀ ਵਾਲਾ ਜਿਹੜਾ ਰੰਧਾਵਾ ਹੈ ਤੇ ਜਾਂ ਸੁਖਪਾਲ ਖਹਿਰੇ ਵਰਗੇ, ਇਹ ਸਾਰੇ ਹੀ ਮੈਂ ਕਹਿੰਦਾ ਉਸ ਬੰਦੇ ਦੇ ਹੱਕ ਵਿੱਚ ਨਹੀਂ ਭੁਗਤੇ, ਇਹ ਚੁੱਪ ਧਾਰੀ ਬੈਠੇ ਆ। ਤੇ ਇਹਨਾਂ ਖੱਚਾਂ ਨੂੰ ਲਾਹਨਤਾਂ ਵੀ ਪਾਓ, ਤੇ ਜੇ ਕੋਈ ਹੋਰ ਇਹਨਾਂ ਖੱਚਾਂ ਦੇ ਜਾਲ ਵਿੱਚ ਫਸਦਾ ਹੈ, ਉਹਨੂੰ ਬੇਨਤੀ ਹੈ ਥੋੜ੍ਹਾ ਜਿਹਾ ਬਚਾਅ ਕਰ ਲਓ, ਇਹ ਖੱਚਾਂ ਤੁਹਾਡੇ ਨਾਲ ਖੜ੍ਹਦੀਆਂ ਨਹੀਂ। ਭੁੱਲ ਕੇ ਵੀ ਕਿਤੇ ਇਹਨਾਂ 'ਤੇ ਵਿਸ਼ਵਾਸ ਨਾ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।